ਤਾਂ ਨੇ ਬੜਿਆ ਮੈਂ ਚੱਲ ਜਾਵਾਂਗੇ ਅੱਜ ਪਤਾ ਲੱਗਾ ਵੀ ਘੋਮੜਾ ਕਲਾ ਬੇੜ ਚ ਕੁਝ ਵਿਅਕਤੀਆਂ ਵੱਲੋਂ ਚੋਰੀ ਕਰਦੇ ਰਾਦੇਦਾਲ ਅਰਵਿੰਦ ਦਸੰਗ ਦੇ ਘਰ ਇਹ ਦਾਖਲ ਹੋਏ ਨੇ ਤੇ ਮੌਕੇ ਤੇ ਪੁੱਛਿਆ ਕਿਥੇ ਆ ਕੇ ਦੇਖਿਆ ਵੀ ਅਰਵਿੰਦ ਦਸੰਗ ਦੇ ਘਰ ਦੋ ਤਿੰਨ ਬੰਦੇ ਜਿਹੜੇ ਦਾਖਲ ਹੋਏ ਸੀ ਉਹ ਦਾਖਲ ਹੋਏ ਨੇ ਤੇ ਗਾਰਡ ਰਿਹਾ ਅਰਵਿੰਦ ਦਸੰਗ ਦੇ ਗਾਰਡ ਰਿਹਾ ਪੁਣੀ ਜੋ ਲੋਕ ਪਰਮਜੀਤ ਕੌਰ ਜਨ ਨੂੰ ਵੇਲੇ ਬੜਾ ਉਹਨਾਂ ਨੇ ਮੈਸੇਜ ਲਾਇਆ ਕਿ ਇਹ ਪ੍ਰਿੰਦ ਦੇ ਲੋਕ ਇਕੱਠੇ ਹੋ ਗਏ ਉਹਨਾਂ ਨੇ ਇੱਕ ਚੋਣ ਪੜ੍ਹ ਲਿਆ ਤੇ ਸਾਡੇ ਹੈਡਵਰ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਲਖਾ ਤੇ ਘਰ ਦੇ ਸ਼ੀਸ਼ੇ ਟੁੱਟੇ ਨੇ ਆਪਾਂ ਸਬਾਨ ਚਲਿਆ। ਅਜੇ ਕਨਵੈਸਿੰਗ ਚੱਲ ਰਹੀ ਹੈ ਜਿਹੜੀ ਗੱਲ ਸਾਬ ਨੂੰ ਉਹ ਸਾਬ ਨਾਲ ਕਰੀ ਤੇ ਹੋਈ। ਹਰਿਵੰਦਰ ਸਿੰਘ ਜੀ ਦਰਬਾਰ ਸਾਹਿਬ ਮੇਰੇ ਬਣਾ। ਸੇਵਾ ਵਾਸਤੇ ਰੋ ਜਾਣਾ ਨਹੀਂ। ਅੱਜ ਹੀ ਮੈਂ ਸੀ ਦਰਬਾਰ ਸਾਹਿਬ ਮੇਰੇ ਬਣਾ। ਸੇਵਾ ਵਾਸਤੇ ਗਈ ਸੀ। ਤੇਰੀ ਬਾਤ ਮੇਰੀ ਬਾਤ ਵਿੱਚ ਗਈ ਹੈ। ਮੈਂ ਸਵੇਰੇ ਸੱਪੇ ਜਾਣਾ ਜੀ 8 ਵਜੇ ਤੱਕ। ਬਹੁਤ ਪਹੁੰਚਣਾ ਵਾ। ਤੇ ਮੈਂ ਇਹ ਢੇ ਵਾਸਤੇ ਪਿੰਡ ਆਇਆ ਸੀ ਬਾਬਾ ਜੁੱਤੀ ਲੈ ਕੇ ਤੋਂ ਬਾਈ ਨੂੰ ਕੰਮ ਆ। ਏ ਉਹ ਮਗਾਪੜ ਕੰਬਰ ਤੇ ਵਾਪਸ ਗਿਆ ਪਰ ਬਾਸਾ ਤੇ ਮੋਰੋ ਮਰੀ ਪਤੀ ਨੂੰ ਨਾ ਦਾ ਫੋਨ ਗਿਆ ਵਾ ਮਰੀ ਵਾਈਫ ਨੂੰ ਵੀ ਤੁਹਾਡੇ ਕੋਲ ਬੰਦੇ ਮੈਗੇ ਦੋਸੀ ਆ ਕੇ ਦੇਖਿਆ ਜਿੰਦਰਾ ਬਜਾ ਹਟਾ ਬਾਹਰ ਲਾ ਉਹ ਟੱਪ ਗੇਟ ਉੱਪ ਕੇ ਸਾਡੇ ਅੰਦਰ ਆਇਆ ਵਾ ਬਾਜੀਆ ਤੋੜਿਆ ਪਹਿਲਾਂ ਉਹਨੇ ਫਿਰ ਵੀ ਖੋਲੀ ਤੇ ਅੰਦਰ ਗਿਆ ਸਾਰਾ ਸਮਾਨ ਖੋਲਿਆ ਲੈ ਨਾਲ ਸਾਰੇ ਖੋਲੇ ਆ ਕਿੰਨੇ ਕਮਰੇ ਨੇ ਜੀ ਤਿੰਨ ਕਮਰੇ ਜੀ ਤਿੰਨ ਮਦਰ ਬਾੜੇ ਆੜੇ ਸਾਰੇ ਬੈਡਰ ਨੇ ਬੋਲੇ ਅਲਵਾਰੀਆਂ ਬੋਲੇ ਸਾਡੀਆਂ ਸਾਡੇ ਕੋਈ 16 ਡਗ ਵਾਰੀ ਬਸਤੀ ਸਾਡੇ ਨੂੰ ਨਗਦੀ 5000 ਭਈਆ ਸੀ ਤੇ ਮਾਰੇ ਜਿਪਾ ਕੋ ਪਾਕੀਲੇ ਧੱਕਈ ਕੋ ਪਸੇ ਧੱਕਈ ਉਹ ਪਸੇ ਗੜ ਪਾਈ ਕੱਢ ਕੇ ਆ ਗਿਆ ਤੇ ਪਾਕ ਵਾਲੇ ਪਾਈ ਹੁਣ ਉਹ ਸਾਡੇ ਬਸਦੀ ਹੈ ਜੀ ਆਡਾ ਇਨਸਾਨਾ ਵਾਵਾ ਇਹ ਤੇ ਉਹਨੂੰ ਜਦੋਂ ਉਹਨੇ ਆਪਣਾ ਮੋਟਰਸਾਈਕਲ ਅੱਗੜ ਘਰ ਆਇਆ ਉਹ ਉਹ ਭੱਜਿਆ ਮੋਟਰਸਾਈਕਲ ਲੈ ਜਾਣ ਸਕੇ ਨਾਲ ਸਾਡੇ ਭੱਜ ਗਿਆ ਵਾ ਤੇ ਮਗਰੇ ਮਰਾ ਰਾੜਾ ਪੋਤਰਾ ਇੱਕ ਮੁੰਡਾ ਹੋਣਾ ਆਪਣਾ ਮੁੰਡਾ ਜੀ ਉਹ ਜਾ ਕੇ ਨੂੰ ਭੜਿਆ ਰਾਤ ਦੇ ਵਿੱਚੋਂ ਛੁੱਟ ਲਿਆ ਭਾਈ ਬੜੀ ਦਲੇਰੀ ਕੀਤੀ ਹੈ ਬੜੀ ਸ਼ਾਬਾਸ਼ ਹੈ ਮੈਂ ਮਾਨਣਾ ਉਹਨਾਂ ਦੀ ਤੋਂ ਫੜ ਲਿਆ ਉਹਨਾਂ ਨੇ ਬੜੀ ਹਿੰਮਤ ਮਾਰੀ ਹੈ ਬੜਾ ਮਾਣ ਹੈ ਤੁਹਾਨੂੰ ਇਹ ਗੱਲ ਤਾਂ ਮੈਂ ਛੁੱਟ ਪੜਿਆ ਬਾਕੀ ਅੱਗੇ ਮੰਗਿਆ ਕਿ ਸਾਨੂੰ ਹੁਣ ਪਤਾ ਲੱਗੇ ਵੀ ਨੂੰ ਕਿੱਥੇ ਭੇਜਿਆ ਵਾ ਕਿੰਨੇ ਬੰਦੇ ਆਏ ਨੇ ਕਿੰਨੇ ਭੇਜ ਹਦਾਬਾ ਸੱਚੇ ਗੱਬ ਕੀ ਕਿੰਨੇ ਬੰਦੇ ਕਿੰਨੀ ਪਸੇਂ ਬਸਾ ਤੇ ਸਾਡਾ ਮੇਰਾ ਬੇਟਾ ਬਾਹਰ ਹੈ ਨਗਰ ਆਇਆ ਨਾ ਕੋਈ ਟਕਰਾਰ ਆਪਰ ਦੇ ਹਨ ਮਾਰ ਨਹੀਂ ਸਾਡ ਪੜ ਲਾ ਜੀ ਨੂੰ ਧੰਨਵਾਦ ਸਾਡੀ ਇਹ ਮੰਗਿਆ ਕਿ ਸਾਨੂੰ ਕੋਈ ਪੱਕਾ ਪਾ ਲਗੇ ਬੀਰੂ ਕੇ ਨੇ ਪੜ ਜਾਵਾ ਆਗਾ ਵਾਸਤੇ ਆਪਾਂ ਕੋਈ ਰੇਅਰਮੈਂਟ ਕੋ ਬੰਦ ਬਸ ਕਰਾਂਗੇ ਇਹ ਆਡੀ ਮੈਂ ਪ੍ਰਣਾੰਦ ਕੁਮਾਰ ਸਿੰਘ ਟੈਂਟ ਤੋਂ ਬਣਿਆ ਮੰਗਮ ਸਰ ਆਪਾਂ ਉਹਥੇ ਬੈਠੇ ਹਾਂ ਮਤਲਬ ਆਵਾਜ਼ਾਂ ਮੁੰਦਾਂ ਸੁਣੀਆਂ ਇਹ ਲੰਮੇ ਪਏ ਹਾਂ ਆਪਣੇ ਧਿਆਨਾਂ ਘਾਣੋ ਨਹੀਂ ਪਤਾ ਸਾਰੇ ਇਹਨਾਂ ਮੋਟਰਸਾਈਕਲ ਭਜਾਇਆ ਇਹਨੇ ਇਹ ਕਾਇਲੀਆਂ ਤੇ ਨਹੀਂ ਉਤੋਂ ਦੀ ਟੈਂਟ ਤੋਂ ਨਹੀਂ ਹੋਇਆ ਵਾ ਤੇ ਉੱਥੋਂ ਜਾ ਕੇ ਤਾਂ ਮੈਨੂੰ ਜਾ ਕੇ ਫੜਿਆ ਮੈਂ ਆਪਣੀ ਬਾਜਣੇ ਕਿੰਨੇ ਜੀ ਸੀ ਤੁਸੀਂ ਜਿਹੜੇ ਮਗਰੇ ਤੇ ਚੜੇ ਸਾਰਾ ਪੰਦ ਹੋ ਜਾਣੇ ਸੀ ਬਾਕੀ ਬਾਅਦ ਆਏ ਕੋਈ ਇਹਨਾਂ ਨੂੰ ਕੋਈ ਚੀਜ਼ ਕੋਈ ਠਾੜ ਕੋਈ ਹੋਣੀ ਨਹੀਂ ਸਾਰਾ ਕੁਝ ਨਹੀਂ ਮਿਲਿਆ ਪੈਸੇ ਮਿਲੇ ਨਹੀਂ ਬਸ ਇਹ ਕਿੰਨੇ ਜਾਣੇ ਇਹ ਸਾਰਾ ਹੈ ਇਹ 3 ਕਿੰਨੇ